ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV। ਤਾਂ ਇਸ ਵੇਲੇ 9:30 ਦਾ ਸਮਾਂ ਹੋ ਚੁੱਕਾ ਤੇ ਕਿਸਾਨਾਂ ਵੱਲੋਂ ਲੱਦੇ ਵਾਲੀ ਚੌਂਕ ਦੇ ਵਿੱਚ ਧਰਨਾ ਲਗਾਇਆ ਹੋਇਆ। ਤਸਵੀਰਾਂ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਜਿੱਥੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਨੇ, ਟੈਂਟ ਤੁਸੀਂ ਤਸਵੀਰ ਤੇ ਤੁਹਾਨੂੰ ਟੈਂਟ ਨਜ਼ਰ ਆ ਰਿਹਾ ਹੋਣਾ, ਇੱਥੇ ਲੰਗਰਾਂ ਦੇ ਪ੍ਰਬੰਧ ਹੈਗੇ ਨੇ ਤੇ ਦੂਸਰੇ ਪਾਸੇ ਸੜਕ ਤੇ ਦਰੀਆਂ ਵਿਛਾ ਦਿੱਤੀਆਂ ਗਈਆਂ ਨੇ। ਇੱਥੇ ਕਿਸਾਨਾਂ ਵੱਲੋਂ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਣਾ ਹੈ। ਪਰ ਜਿਹੜੀ ਲਾਈਨ ਹੈਗੀ ਆ ਜਲੰਧਰ ਤੋਂ ਅੰਮ੍ਰਿਤਸਰ ਜਾਣ ਵਾਲੀ ਡਾਊਨ ਸਾਈਡ ਜਿਹੜੀ ਹੈਗੀ ਆ, ਉੱਥੇ ਕਿਸਾਨਾਂ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਆ ਔਰ ਜਿਹੜੀਆਂ ਗੱਡੀਆਂ ਹੈਗੀਆਂ ਉਹਨਾਂ ਨੂੰ ਉੱਥੇ ਰੋਕਿਆ ਗਿਆ। ਇਸੇ ਤਰ੍ਹਾਂ ਦੀਆਂ ਤਸਵੀਰਾਂ ਅਸੀਂ ਜਲੰਧਰ ਸ਼ਹਿਰ ਦੇ ਆਸ-ਪਾਸ ਦੀਆਂ ਦਿਖਾਵਾਂਗੇ। ਜਲੰਧਰ ਸ਼ਹਿਰ ਦੇ ਅੰਦਰੂਨੀ ਹਿੱਸੇ ਜਿਹੜੇ ਹੈਗੇ ਉਹਨਾਂ ਤੋਂ ਵੀ ਤੁਹਾਨੂੰ ਵਾਕਫ ਕਰਾਵਾਂਗੇ। ਤੇ ਇਹ national highway up and down ਤੇ ਸਰਵਿਸ ਲਾਈਨਸ ਹੈਗੀਆਂ, ਇਹਨਾਂ ਨੂੰ ਵੀ ਬੰਦ ਕੀਤਾ ਗਿਆ, ਮੂਹਰੇ ਬੈਰੀਕੇਡਿੰਗ ਕੀਤੀ ਗਈ ਹੈ। ਜਿਹੜੇ ਟਰੱਕ, ਜਿਹੜੇ ਹੈਵੀ ਵਹੀਕਲ ਹੈਗੇ ਆ, ਉਹ ਤੁਹਾਨੂੰ ਤਸਵੀਰ ਦੇ ਵਿੱਚ ਨਜ਼ਰ ਆਉਂਦੇ ਹੋਣਗੇ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਉੱਥੇ ਰੋਕਿਆ ਗਿਆ। ਔਰ ਸਰਵਿਸ ਲਾਈਨ ਦੀ ਤਸਵੀਰ ਵੀ ਇੱਕ ਦਿਖਾ ਦੇਣਾ ਚਾਹੁੰਦੇ ਆ ਕਿ ਜਿੱਦਾਂ ਇੱਥੋਂ ਕੋਈ ਐਂਬੂਲੈਂਸ, ਜਿੱਦਾਂ ਕਿ ਕਿਸਾਨ ਆਗੂਆਂ ਨੇ ਜ਼ਿਕਰ ਕੀਤਾ ਸੀਗਾ ਕਿ ਜਿਹੜੀਆਂ ਐਮਰਜੈਂਸੀ ਸਰਵਿਸ ਹੈਗੀਆਂ ਉਹਨਾਂ ਨੂੰ ਨਹੀਂ ਰੋਕਿਆ ਜਾਏਗਾ, ਚਾਹੇ ਉਹ ਐਂਬੂਲੈਂਸ ਹੋਣ, ਚਾਹੇ ਕਿਸੇ ਨੇ ਬਾਹਰ ਵਿਦੇਸ਼ ਜਾਣਾ ਹੋਵੇ ਜਾਂ ਕਿਸੇ ਨੇ ਵਿਆਹ ਸ਼ਾਦੀ ਜਾਂ ਕਿਸੇ ਦੇ ਦੁੱਖ ਦਾ ਸਮਾਚਾਰ ਜਿੱਥੇ ਮਿਲਦਾ ਹੈਗਾ ਉੱਥੇ ਜਾਣਾ ਹੋਵੇ, ਉਹਨਾਂ ਨੂੰ ਨਹੀਂ ਰੋਕਿਆ ਜਾਏਗਾ। ਉਹਨਾਂ ਨੂੰ ਇੱਥੋਂ ਆਉਣ ਜਾਣ ਦੀ ਪਾਬੰਦੀ ਨਹੀਂ ਹੈਗੀ। ਉਹ ਇਸ ਕਰਕੇ ਸਰਵਿਸ ਲਾਈਨ ਥਾਣੀ ਦੀ ਉਹ ਆ ਜਾ ਸਕਦੇ ਨੇ। ਤੇ ਇਸੇ ਤਰ੍ਹਾਂ ਸ਼ਹਿਰ ਦੇ ਅੰਦਰੂਨੀ ਹਿੱਸਿਆਂ ਦੇ ਵਿੱਚ ਵੀ ਅਸੀਂ ਜਾ ਕੇ ਕੋਸ਼ਿਸ਼ ਕਰਾਂਗੇ ਕੀ ਤਸਵੀਰਾਂ ਹਨ ਜਲੰਧਰ ਸ਼ਹਿਰ ਦੀਆਂ, ਦਰਸ਼ਕਾਂ ਨੂੰ ਜ਼ਰੂਰ ਉਹਨਾਂ ਤੋਂ ਜਾਣੂ ਕਰਾਵਾਂਗੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹੈਵੀ ਵਹੀਕਲ ਹੈਗੇ ਨੇ ਇੱਥੇ ਉਹਨਾਂ ਨੂੰ ਰੋਕਿਆ ਗਿਆ ਕਿਸਾਨਾਂ ਵੱਲੋਂ। ਧਰਨਾ ਪ੍ਰਦਰਸ਼ਨ ਵਾਲੀ ਥਾਂ ਤੋਂ ਕੁਝ ਹੀ ਦੂਰੀ ਤੇ ਇਹ ਤਸਵੀਰ ਜਿਹੜੀ ਹੈਗੀ ਆ ਇਹ ਦਿਖਾਈ ਦੇ ਰਹੀ ਹੈ ਕਿ ਜਿੱਥੇ ਹੈਵੀ ਵਹੀਕਲ ਜਿਹੜੇ ਹੈਗੇ ਆ ਉਹ ਰੋਕੇ ਗਏ ਨੇ। ਔਰ ਇਸੇ ਤਰ੍ਹਾਂ ਅਸੀਂ ਸ਼ਹਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਜਾਵਾਂਗੇ, ਜਿੱਦਾਂ ਕਿ ਬੱਸ ਸਟੈਂਡ ਤੇ ਜਿਹੜੀਆਂ ਬੱਸਾਂ ਹੈਗੀਆਂ ਨੇ, ਪਨ ਬੱਸ, PRTC ਜਾਂ ਦੂਸਰੀਆਂ ਬੱਸਾਂ ਹੈਗੀਆਂ ਨੇ, ਉਹਨਾਂ ਵੱਲੋਂ ਵੀ ਸਮਰਥਨ ਦਿੱਤਾ ਗਿਆ। ਧਰਨਾ ਜਿਹੜਾ ਦੇਣਾ ਹੈ ਕਿਸਾਨਾਂ ਵੱਲੋਂ, ਉਹਨਾਂ ਦੇ ਨਾਲ ਸਮਰਥਨ ਦਿੱਤਾ ਗਿਆ। ਇਸੇ ਤਰੀਕੇ ਨਾਲ ਤਸਵੀਰਾਂ ਅਲੱਗ-ਅਲੱਗ ਜਲੰਧਰ ਦੇ ਹਿੱਸਿਆਂ 'ਚ ਦਿਖਾਵਾਂਗੇ। ਪੁਲਿਸ ਮੁਸਤੈਦ ਹੈਗੀ, ਪੁਲਿਸ ਵੱਲੋਂ ਵੀ ਜਿਹੜੇ ਲੋਕ ਆ ਰਹੇ ਹੈਗੇ ਨੇ ਉਹਨਾਂ ਨੂੰ ਕਿਸ ਕਿਸ ਤਰੀਕੇ ਨਾਲ ਡਾਈਵਰਟ ਕੀਤਾ ਜਾ ਰਿਹਾ। ਇਹ ਤਸਵੀਰ ਹੈਗੀ ਹੈ ਕਿਸ ਤਰੀਕੇ ਨਾਲ ਉਹਨਾਂ ਨੂੰ ਜਿਹੜੇ ਸ਼ਹਿਰ ਦੇ ਅੰਦਰੂਨੀ ਹਿੱਸੇ ਦੇ ਵਿੱਚੋਂ ਆ ਰਹੇ ਨੇ, ਉਹਨਾਂ ਨੂੰ ਇੱਥੋਂ ਡਿਵਰਟ ਕਰਕੇ ਰਾਮਾ ਮੰਡੀ ਵਾਲੀ ਸਾਈਡ ਨੂੰ ਭੇਜਿਆ ਜਾ ਰਿਹਾ। ਔਰ ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਹੋਰ ਵੀ ਜਲੰਧਰ ਸ਼ਹਿਰ ਦੇ ਅੰਦਰਲੀਆਂ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੇਲੇ ਮੌਜੂਦ ਹੈਗੇ ਆ ਰਾਮਾ ਮੰਡੀ ਪੁਲ ਦੇ ਨੀਚੇ ਔਰ ਜਿਸ ਤਰ੍ਹਾਂ ਨਾਲ ਜ਼ਿਕਰ ਕੀਤਾ ਗਿਆ ਸੀਗਾ ਕਿਸਾਨਾਂ ਵੱਲੋਂ ਜਾਂ ਦੁਕਾਨਦਾਰਾਂ ਵੱਲੋਂ ਕਿ ਅਸੀਂ ਸਮਰਥਨ ਦੇਵਾਂਗੇ, ਔਰ ਉਸੇ ਤਰ੍ਹਾਂ ਨਾਲ ਇਸ ਵੇਲੇ ਤਸਵੀਰ ਜਿਹੜੀ ਹੈਗੀ ਆ ਉਹ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਆ ਕਿ ਦੁਕਾਨਾਂ ਜਿਹੜੀਆਂ ਹੈਗੀਆਂ ਨੇ, 10 ਵਜੇ ਦਾ ਸਮਾਂ ਹੋ ਚੁੱਕਾ ਤੇ ਦੁਕਾਨਾਂ ਤਕਰੀਬਨ ਤਕਰੀਬਨ ਜਿਹੜੀਆਂ ਇਸ ਵੇਲੇ ਬੰਦ ਨਜ਼ਰ ਆ ਰਹੀਆਂ। ਦਵਾਈਆਂ ਦੀਆਂ ਦੁਕਾਨਾਂ ਖੁੱਲੀਆਂ ਨੇ, ਬਾਕੀ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਤਕਰੀਬਨ ਸ਼ਟਰ ਉਹਨਾਂ ਦੇ ਥੱਲੇ ਨੂੰ ਨਜ਼ਰ ਆ ਰਹੇ ਨੇ, ਬੰਦ ਹੈਗੀਆਂ ਨੇ। ਸਿਰਫ ਮੈਡੀਕਲ ਸਟੋਰ ਜਿਹੜੇ ਹੈਗੇ ਨੇ ਉਹ ਇੱਥੇ ਖੁੱਲੇ ਹੋਏ ਦਿਖਾਈ ਦੇ ਰਹੇ ਨੇ, ਜਾਂ ਜਿੱਦਾਂ ਸਵੇਰੇ ਜਿਹੜੇ ਨਾਸ਼ਤਾ ਵਗੈਰਾ ਬਣਾਉਂਦੇ ਨੇ ਉਹ ਦੁਕਾਨਾਂ ਜਿਹੜੀਆਂ ਖੁੱਲੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸੇ ਤਰ੍ਹਾਂ ਨਾਲ ਜਲੰਧਰ ਦੇ ਅੰਦਰੂਨੀ ਹਿੱਸੇ ਜਿਹੜੇ ਹੈਗੇ ਨੇ, ਜਲੰਧਰ ਦੇ ਅੰਦਰ ਦੇ ਹਿੱਸੇ ਹੈਗੇ ਨੇ, ਜੋਤੀ ਚੌਂਕ ਹੋ ਗਿਆ, ਬੱਸ ਸਟੈਂਡ ਹੋ ਗਿਆ, ਉਹ ਤਸਵੀਰਾਂ ਦਾ ਵੀ ਅਸੀਂ ਰੁਖ ਕਰਾਂਗੇ। ਉਹਨਾਂ ਹਾਲਾਤਾਂ ਦਾ ਵੀ ਅਸੀਂ ਇਸ ਤਸਵੀਰਾਂ ਦੇ ਨਾਲ ਨਾਲ ਜ਼ਿਕਰ ਕਰਦੇ ਹੋਏ ਨਜ਼ਰ ਆਵਾਂਗੇ। ਤਾਂ ਇਸ ਵੇਲੇ ਸਬਜ਼ੀ ਮੰਡੀ ਦੀ ਗੱਲ ਕਰਾਂ ਤਾਂ ਸਬਜ਼ੀ ਮੰਡੀ ਦੇ ਵਿੱਚ ਵੀ ਬੰਦ ਦਾ ਮਾਹੌਲ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ। ਦੁਕਾਨਾਂ ਜ਼ਰੂਰ ਖੁੱਲੀਆਂ, ਪਰ ਜਿਸ ਤਰੀਕੇ ਨਾਲ ਦੁਕਾਨਾਂ ਅੱਗੇ ਖੁੱਲਦੀਆਂ ਨੇ ਉਸ ਤਰ੍ਹਾਂ ਨਾਲ ਦੁਕਾਨਾਂ ਨਹੀਂ ਖੁੱਲੀਆਂ। ਤੇ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬੰਦ ਦਾ ਅਸਰ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ। ਫੜੀ ਵਾਲੇ ਜ਼ਰੂਰ ਆਪਣੀਆਂ ਫੜੀਆਂ ਲਗਾ ਕੇ ਬੈਠੇ ਨੇ, ਪਰ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਉਹ ਇਸ ਵੇਲੇ ਪੂਰੀ ਤਰ੍ਹਾਂ ਨਾਲ ਬੰਦ ਦਾ ਅਸਰ ਜਿਹੜਾ ਹੈਗਾ ਮੰਡੀ ਦੇ ਵਿੱਚ ਰਲਿਆ ਮਿਲਿਆ ਨਜ਼ਰ ਆ ਰਿਹਾ। ਇਹ ਤਸਵੀਰਾਂ ਨੇ ਸਬਜ਼ੀ ਮੰਡੀ ਦੀਆਂ। ਫੜੀ ਵਾਲਿਆਂ ਨੇ ਫੜੀਆਂ ਜ਼ਰੂਰ ਲਗਾਈਆਂ ਨੇ, ਪਰ ਬੰਦ ਦਾ ਅਸਰ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਨਾਲ ਨਜ਼ਰ ਆ ਰਿਹਾ। ਇੱਥੋਂ ਬਾਹਰ ਨਿਕਲ ਕੇ ਕੋਸ਼ਿਸ਼ ਕਰਦੇ ਆ ਕਿ ਜਿਹੜੀ ਇਹ ਮਾਰਕੀਟ ਹੈਗੀ ਆ ਇਸ ਦਾ ਕਿਸ ਤਰ੍ਹਾਂ ਦਾ ਅਸਰ ਹੈਗਾ, ਬੰਦ ਦਾ ਅਸਰ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ। ਸਬਜ਼ੀ ਮੰਡੀ ਦੀਆਂ ਤਸਵੀਰਾਂ ਵੀ ਅਸੀਂ dainiksavera TV ਤੇ ਦਿਖਾ ਰਹੇ ਹਾਂ। ਤੇ ਹੁਣ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਹੈ, ਤੇ ਸਬਜ਼ੀ ਮੰਡੀ ਦੇ ਬਾਹਰ ਦੀਆਂ ਜਿਹੜੀ ਬਾਹਰ ਮਾਰਕੀਟ ਹੈਗੀ ਆ ਮੋਬਾਈਲਾਂ ਵਾਲੀ, ਉਹ ਵੀ ਇਸ ਤਰ੍ਹਾਂ ਪੂਰੀ ਤਰੀਕੇ ਨਾਲ ਬੰਦ ਨਜ਼ਰ ਆ ਰਹੀ ਹੈ। ਤਾਂ ਕੁੱਲ ਮਿਲਾ ਕੇ ਸ਼ਹਿਰ ਦੀਆਂ ਤਸਵੀਰਾਂ ਅਸੀਂ ਦਰਸ਼ਕਾਂ ਨੂੰ ਦਿਖਾਈਆਂ ਨੇ, ਸਬਜ਼ੀ ਮੰਡੀ ਦੀਆਂ ਤਸਵੀਰਾਂ ਦਿਖਾਤੀਆਂ, ਬੱਸ ਅੱਡੇ ਦੀਆਂ ਤਸਵੀਰਾਂ ਦਿਖਾਤੀਆਂ, ਇੱਥੇ ਤੱਕ ਕਿ ਭਗਵਾਨ ਸ਼੍ਰੀ ਬਾਲਮੀਕੀ ਚੌਂਕ ਦੇ ਆਸ-ਪਾਸ ਦੀਆਂ ਤਸਵੀਰਾਂ ਵੀ ਅਸੀਂ ਦਿਖਾਈਆਂ, ਜਿੱਥੇ ਕਿ ਬੰਦ ਦਾ ਅਸਰ ਦੇਖਣ ਨੂੰ ਮਿਲਿਆ।
ਸਬਜ਼ੀ ਮੰਡੀ ਦੇ ਵਿੱਚ ਫੜੀਆਂ ਜ਼ਰੂਰ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿਹੜੇ ਲੋਕ ਹੈਗੇ ਨੇ, ਉਹ ਇੱਥੋਂ ਆ ਕੇ ਸਬਜ਼ੀ ਜ਼ਰੂਰ ਖਰੀਦਦੇ ਹੋਏ ਵੀ ਨਜ਼ਰ ਆ ਰਹੇ ਨੇ, ਪਰ ਬੰਦ ਦਾ ਅਸਰ ਕੁੱਲ ਮਿਲਾ ਕੇ ਦੇਖਣ ਨੂੰ ਮਿਲ ਰਿਹਾ। ਕਿਸਾਨਾਂ ਦਾ ਸਮਰਥਨ ਦੀ ਗੱਲ ਜਿਹੜੀ ਕੀਤੀ ਗਈ ਸੀਗੀ ਲੋਕਾਂ ਵੱਲੋਂ, ਸੰਸਥਾਵਾਂ ਵੱਲੋਂ, ਬੱਸ ਮੁਲਾਜ਼ਮਾਂ ਵੱਲੋਂ, ਉਹ ਵੀ ਦੇਖਣ ਨੂੰ ਮਿਲੀਆਂ ਨੇ। ਪਰ ਇਹ ਅਸਰ ਅੱਜ ਸ਼ਾਮ ਤੱਕ 4 ਵਜੇ ਤੱਕ ਰਹੇਗਾ। ਉਸ ਤੋਂ ਬਾਅਦ ਜਦੋਂ 4 ਵਜੇ ਤੋਂ ਇਹ ਧਰਨਾ ਸਮਾਪਤ ਹੋਏਗਾ, ਉਸ ਤੋਂ ਬਾਅਦ ਹੀ ਜਿਹੜੀ ਜ਼ਿੰਦਗੀ ਹੈ, ਜਿਸ ਤਰੀਕੇ ਨਾਲ ਆਮ ਤੌਰ ਤੇ ਚੱਲਦੀ ਹੈ, ਉਸ ਤਰੀਕੇ ਨਾਲ ਚੱਲਦੀ ਹੋਈ ਨਜ਼ਰ ਆਏਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, ਜਲੰਧਰ। ਤਾਂ ਬਿਲਕੁਲ ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਜਲੰਧਰ ਦੇ ਅੰਦਰੂਨੀ ਹਿੱਸੇ ਵਿੱਚ। ਕੀ ਮਾਹੌਲ ਹੈਗਾ, ਉਹ ਵੀ ਦਿਖਾਵਾਂਗੇ। ਬੱਸ ਸਟੈਂਡ ਦੇ ਨਜ਼ਦੀਕ ਮੌਜੂਦ ਹੈਗੇ ਆ, ਪਰ ਇਸ ਵੇਲੇ ਜੇ ਅੰਦਰੂਨੀ ਹਿੱਸੇ ਦੀ ਗੱਲ ਕਰਾਂ, ਟ੍ਰੈਫਿਕ ਦੀ ਗੱਲ ਕਰਾਂ, ਤਾਂ ਇਸ ਵੇਲੇ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਟ੍ਰੈਫਿਕ ਸਮੂਥ ਚੱਲਦਾ ਹੈ, ਉਸੇ ਤਰ੍ਹਾਂ ਦਾ ਨਜ਼ਰ ਨਹੀਂ ਆ ਰਿਹਾ। ਉਸੇ ਤਰ੍ਹਾਂ ਦੀ ਤਸਵੀਰ ਜਿਹੜੀ ਹੈਗੀ, ਉਹ ਨਹੀਂ ਨਜ਼ਰ ਆ ਰਹੀ, ਕਿਉਂਕਿ ਕਾਰਾਂ, ਫੋਰ ਵੀਲਰ ਜਾਂ ਟੂ ਵੀਲਰ ਚੱਲਦੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ, ਪਰ ਜਿਹੜੀਆਂ ਵੱਡੀਆਂ ਗੱਡੀਆਂ ਹੈਗੀਆਂ, ਬੱਸਾਂ ਜਿਹੜੀਆਂ ਇੱਥੋਂ ਲੰਘਦੀਆਂ ਨੇ, ਉਹ ਇਸ ਵੇਲੇ ਇੱਥੇ ਕੋਈ ਵੀ ਉੱਦਾਂ ਦੀ ਤਸਵੀਰ ਨਹੀਂ ਨਜ਼ਰ ਆ ਰਹੀ। ਕੋਸ਼ਿਸ਼ ਕਰਾਂਗੇ ਅੰਦਰ ਜਾ ਕੇ, ਬੱਸ ਸਟੈਂਡ ਦੇ ਅੰਦਰ ਜਾ ਕੇ ਤਸਵੀਰ ਦਿਖਾਉਣ ਦੀ ਕਿ ਅੰਦਰਲੀਆਂ ਤਸਵੀਰਾਂ ਕੀ ਹੈਗੀਆਂ ਨੇ। ਤੇ ਇਹ ਤਸਵੀਰ ਹੈਗੀ ਹੈ ਬੱਸ ਅੱਡੇ ਦੀ, ਜਿੱਥੇ ਕਿ ਤਕਰੀਬਨ 80% ਜਿਹੜੇ ਕਾਊਂਟਰ ਹੈਗੇ ਨੇ, ਜਿੱਥੇ ਬੱਸਾਂ ਖੜਦੀਆਂ ਨੇ, ਸਵਾਰੀਆਂ ਚੱਕਦੀਆਂ ਨੇ ਬੱਸਾਂ ਆ ਕੇ, ਉਹ ਤਸਵੀਰ ਵੀ ਇਸ ਵੇਲੇ ਖਾਲੀ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਹੈਗੀਆਂ ਇੱਕਾ ਦੁੱਕਾ, ਉਹ ਜ਼ਰੂਰ ਕਾਊਂਟਰਾਂ ਤੇ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਤਕਰੀਬਨ ਬਾਕੀ ਸਾਰੇ ਕਾਊਂਟਰ ਜਿਹੜੇ ਹੈਗੇ ਨੇ, ਉਹ ਖਾਲੀ ਨਜ਼ਰ ਆ ਰਹੇ ਨੇ। ਇਹ ਤਸਵੀਰ ਹੈ ਬੱਸ ਸਟੈਂਡ ਦੀ, ਕਿਉਂਕਿ ਸਾਰੀਆਂ ਜਿਹੜੀਆਂ ਬੱਸਾਂ ਹੈਗੀਆਂ ਨੇ, ਕਾਊਂਟਰ ਛੱਡ ਕੇ ਦੂਸਰੀ ਸਾਈਡ ਤੇ ਪਾਰਕਿੰਗ ਵਾਲੇ ਪਾਸੇ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਕਰੀਬਨ ਜਿਹੜਾ ਸਾਰਾ ਬੱਸ ਅੱਡਾ ਇਸ ਵੇਲੇ ਬੰਦ ਦੀ ਕਗਾਰ ਤੇ, ਕਿਉਂਕਿ ਧਰਨੇ ਦਾ ਸਮਰਥਨ ਜਿਹੜਾ ਹੈਗਾ ਬੱਸ ਡਰਾਈਵਰਾਂ ਵੱਲੋਂ ਵੀ ਦਿੱਤਾ ਗਿਆ, ਜਿਹਦੇ ਕਰਕੇ ਬੱਸਾਂ ਚੱਲਦੀਆਂ ਹੋਈਆਂ ਇੱਥੇ ਨਜ਼ਰ ਨਹੀਂ ਆ ਰਹੀਆਂ। ਬੱਸਾਂ ਜਿਹੜੀਆਂ ਹੈਗੀਆਂ, ਉਹ ਪਾਰਕਿੰਗ ਸਟੈਂਡ ਦੇ ਵਿੱਚ ਲੱਗੀਆਂ ਹੋਈਆਂ ਨੇ। ਕੋਸ਼ਿਸ਼ ਕਰਾਂਗੇ ਥੋੜੀ ਜੀ ਅੰਦਰੋਂ ਤਸਵੀਰ ਦਿਖਾਉਣ ਦੀ ਕਿ ਜਿਹੜਾ ਤੇ ਬੱਸ ਸਟੈਂਡ ਦੇ ਅੰਦਰ ਦੀ ਤਸਵੀਰ ਕੀ ਹੈਗੀ ਹੈ, ਉਹ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬੱਸ ਸਟੈਂਡ ਦੇ ਤਕਰੀਬਨ ਜਿਹੜੀਆਂ ਬੱਸਾਂ ਹੈਗੀਆਂ ਨੇ, ਉਹ ਪਾਰਕਿੰਗ ਵਾਲੀ ਸਾਈਡ ਤੇ ਖੜੋਤੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇੱਥੇ ਜਿਹੜੀਆਂ ਸਵਾਰੀਆਂ ਹੈਗੀਆਂ, ਉਹ ਵੀ ਨਜ਼ਰ ਆ ਰਹੀਆਂ ਨੇ। ਤੇ ਜਿਹੜਾ ਬੱਸ ਸਟੈਂਡ ਦੇ ਜਿਹੜੇ ਕਾਊਂਟਰ ਹੈਗੇ ਨੇ, ਉਹ ਤਕਰੀਬਨ ਤਕਰੀਬਨ 1 ਤੋਂ ਲੈ ਕੇ 30 ਤੀਕਰ ਸਾਰੇ ਖਾਲੀ ਨਜ਼ਰ ਆ ਰਹੇ ਨੇ। ਇਹ ਤਸਵੀਰ ਹੈਗੀ। ਇਸ ਵੇਲੇ ਬੰਦ ਦਾ ਜਿਹੜਾ ਅਸਰ ਹੈਗਾ, ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਕੋਸ਼ਿਸ਼ ਕਰਾਂਗੇ ਜਲੰਧਰ ਦੇ ਅੰਦਰਲੇ ਹਿੱਸੇ ਦੇ ਤਸਵੀਰ ਦਿਖਾਉਣ ਦੀ, ਜਿੱਥੇ ਕਿ ਜਿਹੜੀਆਂ ਦੁਕਾਨਾਂ ਹੈਗੀਆਂ ਨੇ, ਉੱਥੇ ਕੀ ਹਾਲਾਤ ਹੈਗੇ ਨੇ। ਭਾਈ ਸਾਹਿਬ, ਤੁਸੀਂ ਕਿਹੜੀ ਜਗ੍ਹਾ ਜਾਣਾ ਸੀ? ਤਾਂ ਇਹ ਤਸਵੀਰ ਇਸ ਵੇਲੇ ਜਿਹੜੀ ਧਰਨੇ ਕਾਰਨ, ਜਿਹੜਾ ਕਿਸਾਨਾਂ ਦਾ ਧਰਨਾ ਅੱਜ ਚੱਲ ਰਿਹਾ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ, ਧਰਨਾ ਹੈਗਾ ਔਰ ਉਸ ਦੀ ਤਸਵੀਰ ਜਿਹੜੀ ਹੈਗੀ ਇੱਥੇ ਸਾਫ਼ ਨਜ਼ਰ ਆ ਰਹੀ ਹੈ ਕਿ ਬੱਸ ਸਟੈਂਡ ਤੇ ਬੱਸਾਂ ਦੇ ਕਾਊਂਟਰ ਜਿਹੜੇ ਹੈਗੇ ਨੇ ਉਹ ਖਾਲੀ ਨੇ ਤੇ ਜਿਹੜੀਆਂ ਸਵਾਰੀਆਂ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ, ਉਹ ਉਹਨਾਂ ਨੂੰ ਇਸ ਵੇਲੇ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ, ਕਿਉਂਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਸੀ ਕਿ ਅੱਜ ਕਿਸਾਨਾਂ ਵੱਲੋਂ ਧਰਨਾ ਦੇਣਾ ਹੈ 7 ਵਜੇ ਤੋਂ ਲੈ ਕੇ 4 ਵਜੇ ਤੱਕ। ਤੇ ਉਹ ਇਸ ਵੇਲੇ ਤਸਵੀਰ ਜਿਹੜੀ ਹੈਗੀ ਆ ਯਾਤਰੀਆਂ ਦੀ, ਉਹ ਇਸ ਵੇਲੇ ਸਾਫ਼ ਨਜ਼ਰ ਆ ਰਹੀ ਹੈ ਕਿ ਜਿਨ੍ਹਾਂ ਨੇ ਇੱਕ ਮੰਜ਼ਿਲ ਤੋਂ ਦੂਸਰੀ ਮੰਜ਼ਿਲ ਤੇ ਜਾਣਾ ਹੈ, ਬੱਸਾਂ ਰਾਹੀਂ ਜਾਣਾ ਹੁੰਦਾ, ਉਹ ਇਸ ਵੇਲੇ ਬੱਸਾਂ ਦੀ ਵੇਟ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਜਦੋਂ ਬੱਸਾਂ ਚੱਲਣਗੀਆਂ ਉਦੋਂ ਹੀ ਇਹ ਆਪਣੀ ਮੰਜ਼ਿਲ ਤੇ ਪਹੁੰਚ ਸਕਣਗੇ। ਅਗਲੀ ਤਸਵੀਰ ਵੀ ਅਸੀਂ ਆਪਣੇ ਦਰਸ਼ਕਾਂ ਤਾਈਂ ਸਾਂਝੀ ਕਰਾਂਗੇ ਕਿ ਤਾਂ ਇਸ ਵੇਲੇ ਮੌਜੂਦ ਹੈਗੇ ਅਸੀਂ ਕੰਪਨੀ ਬਾਗ ਚੌਂਕ, ਜਿਹਨੂੰ ਰਾਮ ਚੌਂਕ ਵੀ ਕਿਹਾ ਜਾਂਦਾ, ਸ਼੍ਰੀ ਰਾਮ ਚੌਂਕ, ਉਸ ਤੋਂ ਲੈ ਕੇ ਜੋਤੀ ਚੌਂਕ ਤੱਕ ਜਿਹੜਾ ਰਸਤਾ ਹੈਗਾ, ਜਿੱਥੇ ਕਿ ਰੋਜ਼ ਮਰਰਾ ਟ੍ਰੈਫਿਕ, ਗੱਡੀਆਂ, ਤਮਾਮ ਜਿਹੜੇ ਲੋਕ ਹੈਗੇ ਨੇ ਜਲੰਧਰ ਸ਼ਹਿਰ ਦੇ ਜਾਂ ਜਲੰਧਰ ਦੇ ਆਸ-ਪਾਸ ਦੇ ਇਲਾਕਿਆਂ ਤੋਂ ਇੱਥੇ ਸ਼ਾਪਿੰਗ ਕਰਨ ਆਉਂਦੇ ਨੇ, ਉਹ ਇਸ ਵੇਲੇ ਪੂਰੀ ਤਰ੍ਹਾਂ ਨਾਲ ਬੰਦ ਨਜ਼ਰ ਆ ਰਿਹਾ। ਗੱਡੀਆਂ ਜ਼ਰੂਰ ਸਾਈਡ ਤੇ ਖੜੀਆਂ ਨਜ਼ਰ ਆ ਰਹੀਆਂ ਨੇ, ਪਰ ਜੋ ਸਥਿਤੀ ਪਹਿਲਾਂ ਹੁੰਦੀ ਹੈ, ਜਿੱਦਾਂ ਕਿ ਰੋਜ਼ਮਰਰਾ ਦੀ ਜ਼ਿੰਦਗੀ 'ਚ, ਜਿੱਦਾਂ ਕਿ ਇੱਥੇ ਆਵਾਜਾਈ ਆਉਣ ਜਾਣ ਕਾਫੀ ਲੋਕਾਂ ਦਾ ਹੁੰਦਾ, ਉਸ ਤਰ੍ਹਾਂ ਦੇ ਨਾਲ ਅੱਜ ਬਿਲਕੁਲ ਖਾਲੀ ਸੜਕਾਂ ਨਜ਼ਰ ਆ ਰਹੀਆਂ ਨੇ। ਜਿਹੜੀਆਂ ਦੁਕਾਨਾਂ ਹੈਗੀਆਂ ਨੇ ਉਹ ਵੀ ਇਸ ਵੇਲੇ ਪੂਰੀ ਤਰ੍ਹਾਂ ਨਾਲ ਬੰਦ ਨਜ਼ਰ ਆ ਰਹੀਆਂ ਨੇ, ਕਿਉਂਕਿ ਅਜੇ 10 ਵਜੇ ਦਾ ਸਮਾਂ ਹੈ, ਇਸ ਵੇਲੇ ਦੁਕਾਨਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਕਿਸੇ ਤਰ੍ਹਾਂ ਦੀ ਹਲਚਲ ਜਿਹੜੀ ਹੈਗੀ ਆ ਉਹ ਇਸ ਵੇਲੇ ਭਗਵਾਨ ਸ਼੍ਰੀ ਵਾਲਮੀਕੀ ਚੌਂਕ ਦੇ ਵਿੱਚ ਉਸ ਤਰ੍ਹਾਂ ਦੀ ਹਲਚਲ ਜਿਹੜੀ ਹੈਗੀ ਆ ਉਹ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਹੜਾ ਬੰਦ ਦਾ ਸਮਰਥਨ ਹੈਗਾ ਆ, ਅੱਜ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਐਲਾਨ ਕੀਤਾ ਗਿਆ ਸੀ, ਉਹਦਾ ਸਮਰਥਨ ਹਰ ਇੱਕ ਵਿਅਕਤੀ ਵੱਲੋਂ, ਹਰ ਇੱਕ ਸੰਸਥਾ ਵੱਲੋਂ ਦਿੱਤਾ ਗਿਆ। ਚਾਹੇ ਉਹ ਬੱਸ ਸਟੈਂਡ ਦੀ ਗੱਲ ਕਰੀਏ, ਬੱਸ ਸਟੈਂਡ ਵੀ ਪੂਰੀ ਤਰ੍ਹਾਂ ਬੰਦ ਹੈਗਾ, ਉੱਥੇ ਵੀ ਜਿਹੜੀਆਂ ਬੱਸਾਂ ਹੈਗੀਆਂ ਪਾਰਕਿੰਗ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ। ਜੇ ਜੋਤੀ ਚੌਂਕ, ਭਗਵਾਨ ਸ਼੍ਰੀ ਵਾਲਮੀਕੀ ਚੌਂਕ ਦੀ ਗੱਲ ਕਰੀਏ ਤਾਂ ਉਹ ਵੀ ਇਸ ਵੇਲੇ ਮਾਰਕੀਟ ਜਿਹੜੀ ਹੈਗੀ ਪੂਰੀ ਤਰ੍ਹਾਂ ਬੰਦ ਨਜ਼ਰ ਆ ਰਹੀ ਹੈ। ਰੈਣਕ ਬਾਜ਼ਾਰ ਦੀ ਗੱਲ ਕਰੀਏ ਤਾਂ ਰੈਣਕ ਬਾਜ਼ਾਰ ਵੀ ਇਸ ਵੇਲੇ ਸੁੰਨ ਪਸਰੀ ਪਈ ਹੈ, ਪੂਰੀ ਤਰ੍ਹਾਂ ਨਾਲ ਬੰਦ ਨਜ਼ਰ ਆ ਰਿਹਾ। ਇਹ ਤਸਵੀਰਾਂ ਨੇ ਜਲੰਧਰ ਦੇ ਰੈਣਕ ਬਾਜ਼ਾਰ ਦੀਆਂ। ਜਿੱਦਾਂ ਕਿ ਸਮਰਥਨ ਦੀ ਗੱਲ ਕੀਤੀ ਸੀ, ਤਮਾਮ ਦੁਕਾਨਦਾਰਾਂ ਵੱਲੋਂ ਵੀ ਇਸ ਵੇਲੇ ਧਰਨੇ ਦਾ ਸਮਰਥਨ ਦਿੱਤਾ ਗਿਆ ਔਰ ਇਸ ਵੇਲੇ ਪੂਰੀ ਤਰ੍ਹਾਂ ਮਾਰਕੀਟ ਜਿਹੜੀ ਹੈਗੀ ਆ ਉਹ ਬੰਦ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਅਸੀਂ ਜਲੰਧਰ ਦੀ ਸਬਜ਼ੀ ਮੰਡੀ ਦੀ ਗੱਲ ਕਰੀਏ, ਸਬਜ਼ੀ ਮੰਡੀ ਦਾ ਵੀ ਜ਼ਰੂਰ ਰੁਖ ਕਰਾਂਗੇ ਕਿ ਜਿਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਦੁੱਧ ਵਾਲੇ ਵੀ ਸਪਲਾਈ ਨਹੀਂ ਦੇਣਗੇ, ਸਬਜ਼ੀ ਵਾਲੇ ਵੀ ਸਪਲਾਈ ਨਹੀਂ ਦੇਣਗੇ। ਤੇ ਇਹ ਚੀਜ਼ਾਂ ਅਸੀਂ DainikSavera TV ਤੇ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਰਕਾਰ ਬੰਦ ਦਾ ਕਿੰਨਾ ਕੁ ਅਸਰ ਜਿਹੜਾ ਹੈਗਾ ਅੱਜ ਦਾ ਦਿਨ ਰਹਿਣ ਵਾਲਾ ਹੈ। ਨਹੀਂ, ਆਪਾਂ ਇੱਦਾਂ ਹੀ ਕਰ ਦਿੰਦੇ ਹਾਂ। ਤੇ ਇਹ ਇਸ ਵੇਲੇ ਮਾਰਕੀਟ ਜਿਹੜੀ ਨਾਜ ਸਿਲਮੇ ਵਾਲੀ ਮਾਰਕੀਟ ਹੈ, ਜਿੱਥੇ ਕਿ ਟੂ ਵੀਲਰ ਸੈਕਿੰਡ ਹੈਂਡ ਵੇਚੇ ਜਾਂਦੇ ਨੇ, ਉਹ ਵੀ ਇਸ ਵੇਲੇ ਪੂਰੀ ਤਰ੍ਹਾਂ ਬੰਦ ਹੈਗੀ ਆ। ਅਲੀ ਪੁਲੀ ਮਹੱਲਾ ਜਿਹੜੀ ਮਾਰਕੀਟ ਹੈਗੀ ਆ, ਥੋੜ੍ਹੀ ਜਿਹੀ ਅੰਦਰ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਇਸ ਵੇਲੇ ਪੂਰੀ ਤਰ੍ਹਾਂ ਨਾਲ ਬੰਦ ਹੈ। ਸਮਰਥਨ ਪੂਰਾ ਕਿਸਾਨੀ ਧਰਨੇ ਨੂੰ ਦਿੱਤਾ ਗਿਆ। ਪੂਰੀ ਤਰ੍ਹਾਂ ਨਾਲ ਮਾਰਕੀਟ ਇਸ ਵੇਲੇ ਬੰਦ ਨਜ਼ਰ ਆ ਰਹੀ ਹੈ। ਸੋਮਵਾਰ ਦਾ ਦਿਨ ਹੈ, 30 ਤਰੀਕ ਦਾ ਜਿਹੜਾ ਦਿਨ ਮਿੱਥਿਆ ਗਿਆ ਸੀਗਾ ਪੰਜਾਬ ਬੰਦ ਦੇ ਐਲਾਨ ਦਾ, ਉਹ ਪੂਰੀ ਤਰ੍ਹਾਂ ਨਾਲ ਬੰਦ ਨਜ਼ਰ ਆ ਰਿਹਾ ਇਸ ਵੇਲੇ। ਸ਼ਾਟ ਬਣਾਈ ਚੱਲ ਤੂੰ, ਬਣਾਈ ਚੱਲ, ਕੱਟ ਕੱਟ ਕੇ ਸ਼ਾਟ ਬਣਾ ਲਾ ਯਾਰ, ਕੋਈ ਨਹੀਂ।